ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਬਸ। ਏਕਾ ਬਖਸ਼ੇ ਚਰਨ ਪ੍ਰੀਤ, ਏਕਾ ਬਖਸ਼ੇ ਚਰਨ ਪ੍ਰੀਤ।
ਏਕਾ ਬਖਸ਼ੇ ਚਰਨ ਪ੍ਰੀਤ।
ਛੋਟਾ ਸ਼ਬਦ ਕਰਨਾ।
ਬਖਸ਼ੇ ਚਰਨ ਪ੍ਰੀਤ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਾਈਕ ਲਾ ਦੇ ਮਾਤਾ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਗੁਰ ਤੇਰੀ ਸਾਚੀ ਓਟ, ਸਤਿਗੁਰ ਤੇਰੀ ਸਾਚੀ ਓਟ, ਤੇਰੀ ਸਾਚੀ ਓਟ, ਸਤਿਗੁਰ ਤੇਰੀ ਸਾਚੀ ਓਟ। ਹਉਮੈ ਵਿੱਚੋਂ ਕੱਢ ਦੇ ਖੋਟ, ਹਉਮੈ ਵਿੱਚੋਂ ਕੱਢ ਦੇ ਖੋਟ।
ਵਿੱਚੋਂ ਕੱਢ ਦੇ ਖੋਟ, ਹਉਮੈ ਵਿੱਚੋਂ ਕੱਢ ਦੇ ਖੋਟ। ਸੱਚ ਨਾਮ ਦੀ ਲਾ ਦੇ ਚੋਟ, ਸੱਚ ਨਾਮ ਦੀ ਲਾ ਦੇ ਚੋਟ।
ਸੱਚ ਨਾਮ
ਦੀ ਲਾ ਦੇ ਚੋਟ, ਸੱਚ ਨਾਮ ਦੀ ਲਾ ਦੇ ਚੋਟ। ਲੇਖਾ ਮੁਕੇ ਜਨਮ ਕੋਟੀ ਕੋਟ, ਲੇਖਾ ਮੁਕੇ ਜਨਮ ਕੋਟੀ ਕੋਟ।
ਲੇਖਾ
ਕੇ ਜਨਮ ਕੋਟੀ ਕੋਟ, ਲੇਖਾ ਮੁਕੇ ਜਨਮ ਕੋਟੀ ਕੋਟ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਲਣੇ ਉਡੀਕੇ ਉਠਾ ਲੈ ਬੋਟ, ਆਲਣੇ ਉਡੀਕੇ ਉਠਾ ਲੈ ਬੋਟ। ਉਡੀਕੇ ਉਠਾ ਲੈ ਬੋਟ, ਆਲਣੇ ਉਡੀਕੇ ਲੈ ਬੋਟ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਰੱਬ ਕੇ ਸ਼ਰਨੀ ਜੋ ਜਨ ਆਵੇ, ਰੱਬ ਕੇ ਸ਼ਰਨੀ ਜੋ ਜਨ ਆਵੇ।
ਪ੍ਰਭ ਕੀ ਸ਼ਰਨੀ
ਜੋ ਜਨ ਆਏ, ਪ੍ਰਭ ਕੀ ਸ਼ਰਨੀ ਜੋ ਜਨ ਆਏ।
ਮਾਨਸ ਜਨਮ ਸਫਲ ਕਰਾਵੇ, ਮਾਨਸ ਜਨਮ ਸਫਲ ਕਰਾਵੇ।
ਮਾਨਸ ਜਨਮ ਸਫਲ ਕਰਾਏ, ਮਾਨਸ ਜਨਮ ਸਫਲ ਕਰਾਏ।
ਵੇਲੇ ਅੰਤਮ ਜਾਮੂ ਨੇੜ ਨ ਆਵੇ, ਵੇਲੇ ਅੰਤਮ ਜਾਮੂ ਨੇੜ ਨ ਆਵੇ।
ਵੇਲੇ ਅੰਤ ਜਮ ਨੇੜ ਨ ਆਏ, ਵੇਲੇ ਅੰਤ ਜਮ ਨੇੜ ਨ ਆਵੇ।
ਸਾਚਾ ਪ੍ਰਭ ਹੋਏ ਸਹਾਇ, ਸਾਚਾ ਪ੍ਰਭ ਹੋਏ ਸਹਾਇ।
ਹੋਏ ਸਹਾਇ, ਸਾਚਾ ਪ੍ਰਭ ਹੋਏ ਸਹਾਇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਗੁਰਸਿੱਖ ਸਾਚੇ ਮੇਲ ਮਿਲਾਵੇ, ਗੁਰਸਿੱਖ ਸਾਚੇ ਮੇਲ ਮਿਲਾਵੇ।
ਗੁਰਸਿੱਖ ਸਾਚੇ ਮੇਲ ਮਿਲਾਵੇ, ਗੁਰਸਿੱਖ ਸਾਚੇ ਮੇਲ ਮਿਲਾਵੇ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਰਨ ਪਰੀਤੀ ਦਾਨ ਦੇ, ਚਰਨ ਪਰੀਤੀ ਦਾਨ ਦੇ।
ਚਰਨ ਪ੍ਰੀਤੀ ਦਾਨ ਦੇ।
ਢਹਿ ਪਿਆ ਦੁਆਰੇ, ਢਹਿ ਪਿਆ ਦੁਆਰੇ। ਦਰ ਆਪਣੇ ਸਾਚਾ ਮਾਣ ਦੇ, ਦਰ ਆਪਣੇ ਸਾਚਾ ਮਾਣ ਦੇ। ਹੋਏ ਦਰਸ ਅਪਾਰੇ, ਹੋਏ ਦਰਸ ਅਪਾਰੇ। ਪ੍ਰਭ ਪੂਰਨ ਬ੍ਰਹਮ ਗਿਆਨ ਦੇ, ਪ੍ਰਭ ਪੂਰਨ ਬ੍ਰਹਮ ਗਿਆਨ ਦੇ।
ਆਤਮ ਦੀਪ ਹੋਏ ਉਜਿਆਰੇ, ਆਤਮ ਦੀਪ ਹੋਏ ਉਜਿਆਰੇ।
ਆਤਮ ਦੀਪ ਹੋਏ ਉਜਿਆਰੇ।
ਗੁਰ ਚਰਨ ਪ੍ਰਭ ਸਾਚਾ ਧਿਆਨ ਦੇ, ਗੁਰ ਚਰਨ ਪ੍ਰਭ ਸਾਚਾ ਧਿਆਨ ਦੇ।
ਗੁਰ ਚਰਨ ਪ੍ਰਭ ਸਾਚਾ ਧਿਆਨ ਦੇ, ਗੁਰ ਚਰਨ ਪ੍ਰਭ ਸਾਚਾ ਧਿਆਨ ਦੇ।
ਸੀਸ ਝੁਕੇ ਤੇਰੇ ਦਰਬਾਰੇ, ਸੀਸ ਝੁਕੇ ਤੇਰੇ ਦਰਬਾਰੇ।
ਝੁਕੇ ਤੇਰੇ ਦਰਬਾਰੇ, ਸੀਸ ਝੁਕੇ ਤੇਰੇ ਦਰਬਾਰੇ।
ਸੋਹੰਗ ਸ਼ਬਦ ਧੁਨ ਵਿੱਚ ਕਾਨ ਦੇ, ਸੋਹੰਗ ਸ਼ਬਦ ਧੁਨ ਵਿੱਚ ਕਾਨ ਦੇ।
ਸ਼ਬਦ ਧੁਨ ਵਿੱਚ ਕਾਨ ਦੇ,
ਸੋਹੰਗ ਸ਼ਬਦ ਧੁਨ ਵਿੱਚ ਅਨਹਦ ਵਜੇ ਵਿੱਚ ਦੇ ਅੰਧਿਆਰੇ, ਅਨਹਦ ਵਜੇ ਵਿੱਚ ਦੇ ਅੰਧਿਆਰੇ।
ਵਿੱਚ ਦੇ ਅੰਧਿਆਰੇ, ਅਨਹਦ ਵਜੇ ਵਿੱਚ ਦੇ ਅੰਧਿਆਰੇ।
ਸੋਹੰਗ ਨਾਮ ਸੱਚ ਪੈਨਣ ਖਾਣ ਦੇ, ਸੋਹੰਗ ਸ਼ਬਦ
ਧੁਨ
ਖਾਣ, ਸੋਹੰਗ ਸ਼ਬਦ ਧੁਨ ਵਿੱਚ ਕਾਨ ਦੇ, ਅਨਹਦ ਵਜੇ ਵਿੱਚ ਦੇ ਅੰਧਿਆਰੇ। ਸੋਹੰਗ ਸ਼ਬਦ ਧੁਨ ਵਿੱਚ ਕਾਨ ਦੇ, ਅਨਹਦ ਵਜੇ ਵਿੱਚ ਦੇ ਅੰਧਿਆਰੇ। ਸੋਹੰਗ ਨਾਮ ਸੱਚ ਪੈਨਣ ਖਾਣ ਦੇ, ਸੋਹੰਗ ਨਾਮ ਸੱਚ ਪੈਨਣ ਖਾਣ ਦੇ।
ਨਾਮ ਸੱਚ ਪੈਨਣ ਖਾਣ ਦੇ, ਸੋਹੰਗ ਨਾਮ ਸੱਚ ਪਹਿਨਣ ਖਾਣ ਦੇ।
ਏਕ ਟੇਕ ਹੋਏ ਪ੍ਰਭ ਚਰਨ ਦਵਾਰੇ। ਏਕ ਟੇਕ ਹੋਏ ਪ੍ਰਭ ਚਰਨ ਦਵਾਰੇ।
ਏਕ ਟੇਕ ਹੋਏ ਪ੍ਰਭ ਚਰਨ ਦਵਾਰੇ। ਏਕ ਟੇਕ ਹੋਏ ਪ੍ਰਭ ਚਰਨ ਦਵਾਰੇ।
ਮਹਾਰਾਜ ਸ਼ੇਰ ਸਿੰਘ ਗੁਰ ਸਤਿਗੁਰ ਪੂਰਾ। ਮਹਾਰਾਜ ਸ਼ੇਰ ਸਿੰਘ ਗੁਰ ਸਤਿਗੁਰ ਪੂਰਾ।
ਮਹਾਰਾਜ ਸ਼ੇਰ ਸਿੰਘ ਗੁਰ ਸਤਿਗੁਰ ਪੂਰਾ। ਮਹਾਰਾਜ ਸ਼ੇਰ ਸਿੰਘ ਪ੍ਰਭ ਸਤਿਗੁਰ ਪੂਰਾ।
ਕਰ ਕਿਰਪਾ ਗੁਰ ਸਿੱਖ ਤਾਰ ਦੇ। ਕਰ ਕਿਰਪਾ ਗੁਰ ਸਿੱਖ ਤਾਰ ਦੇ।
ਕਰ ਕਿਰਪਾ ਗੁਰ ਸਿੱਖ ਤਾਰ ਦੇ। ਕਰ ਕਿਰਪਾ ਗੁਰ ਸਿੱਖ ਤਾਰ ਦੇ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆਂ ਸੰਗਤ ਜੀਓ, ਹਰ ਬਾਣੀ ਦੇ ਪੰਜ ਸ਼ਬਦ ਪੜ੍ਹੇ ਜਾ ਚੁੱਕੇ ਹਨ। ਹੁਣ ਹਰ ਬਾਣੀ ਲੈ ਕੇ ਚੱਲਾਂਗੇ। ਅੱਜ ਜੋ ਵਿਹਾਰ ਭੈਣ ਬਲਜੀਤ ਕੌਰ ਜੀ ਦੇ ਗ੍ਰਹਿ ਚੱਲ ਰਿਹਾ ਹੈ, ਥੋੜੀ ਸੰਗਤ ਬਹੁਤਾ ਰਸ, ਬਹੁਤ ਹੀ ਵਧੀਆ ਪ੍ਰੇਮ ਪੂਰਵਕ ਸਾਰੀਆਂ ਸੰਗਤਾਂ ਨੇ ਸ਼ਬਦਾਂ ਦਾ ਸਾਥ ਦਿੱਤਾ। ਹੁਣ ਆਪ ਜੀ ਨੇ ਪ੍ਰੇਮ ਪੂਰਵਕ ਹਰ ਬਾਣੀ ਸੁਣਨੀ ਹੈ।